ਰਾਜਾ ਵੜਿੰਗ, ਰਾਜਾ ਵੜਿੰਗ ਪ੍ਰਧਾਨ ਬਣ ਗਿਆ, ਚੁੱਪ ਕਿਉਂ ਬੈਠਾ? ਕਿਉਂਕਿ ਇਹਨੇ 1200 ਕਰੋੜ ਦਾ ਘਪਲਾ ਕੀਤਾ ਬਾੜੀਆਂ ਦਾ, ਰਾਜਸਥਾਨ ਤੋਂ ਖਰੀਦੀਆਂ ਬਾੜੀਆਂ। ਜਦੋਂ ਬੋਲਦਾ ਮੁੱਖ ਮੰਤਰੀ ਟੈਲੀਫੋਨ ਕਰ ਦਿੰਦਾ, ਉਹ ਫਾਈਲ ਮੇਰੇ ਕੋਲੇ ਹੈ ਜੀ। ਅਸੈਂਬਲੀ 'ਚ ਵੀ ਸੁਣਿਆ ਹੋਣਾ ਤੁਸੀਂ, ਉਹ ਬੋਲਣ ਟੁਪਕਣ ਲੱਗਿਆ ਸੀ, ਕਹਿੰਦਾ ਫਾਈਲ ਮੇਰੇ ਕੋਲ ਟੇਬਲ ਤੇ ਪਈ ਹੈ। ਇਹ ਜਿਹੇ ਤਾਂ ਬੰਦੇ ਆ। ਜੇ ਤੁਸੀਂ 92 ਸੀਟਾਂ ਝਾੜੂ ਨੂੰ ਦੇ ਸਕਦੇ ਹੋ, ਆਪਾਂ ਜਿਹਦਾ 13 ਹੀ ਮੰਗ ਰਹੇ ਆ। ਤੇ ਦੇਖੋ ਮੁਕਾਬਲਾ ਕੈਂਡੀਡੇਟ ਦਾ ਕਰੋ, ਅੰਮ੍ਰਿਤਧਾਰੀ ਸਿੰਘ ਹੈ ਤੇ ਦੂਜੇ ਦੇਖ ਲਓ ਬਿੱਟੂ ਤੇ ਦੂਜਾ ਕਿਹੜਾ ਹੈਗਾ ਰਾਜਾ ਵੜਿੰਗ, ਪੱਪੀ, ਸਾਰੇ ਗੱਪੀ। ਤੁਹਾਨੂੰ ਪਤਾ ਹੈ ਕਿ ਤੁਹਾਡੀ ਇੱਕੋ ਇੱਕ ਪਾਰਟੀ ਹੈ ਜਿਹੜੀ ਤੁਹਾਡੀ ਆਪਣੀ ਹੈ, ਤੁਹਾਡਾ ਦੁੱਖ ਸੁੱਖ ਜਾਣਦੀ ਹੈ, ਤੁਹਾਡੇ ਵਿੱਚੋਂ ਨਿਕਲੀ ਹੈ। ਪਰ ਆਪਾਂ ਨਹੀਂ ਜੀ, ਇਹਨੂੰ ਵੀ ਦੇਖ ਲਈਏ, ਇਹਨੂੰ ਵੀ ਦੇਖ ਲਈਏ। ਆਪਣੇ ਤੋਂ ਸਿਆਣੀ ਉਹ ਗੁਜਰਾਤੀ ਹੈ, 35 ਸਾਲ ਹੋ ਗਏ ਕਹਿੰਦੇ ਮੋਦੀ ਦੇ ਬਗੈਰ ਅਸੀਂ ਵੋਟ ਪਾਉਣੀ ਨਹੀਂ। ਆ ਵੀ ਆ ਝਾੜੂ ਵਾਲੇ ਉੱਥੇ ਵੀ ਠੱਗੀ ਮਾਰਨ ਗਏ ਸੀ, ਭਜਾਤਾ ਉਹਨਾਂ ਨੇ। ਤੇ ਆਪਾਂ ਕੋਈ ਮਰਜ਼ੀ ਕਹਿ ਦੇ ਹਾਂ ਚਲੋ ਐਕਤੀ ਇਹਨੂੰ। ਤੁਹਾਨੂੰ ਪਤਾ ਸੀ ਕਿ 5 ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਡੱਕਾ ਨਹੀਂ ਤੋੜਿਆ, ਫਿਰ ਤੋਂ ਬਣਾਤਾ ਆਪਾਂ, 5 ਸਾਲ ਖਰਾਬ ਹੋ ਗਏ। ਝਾੜੂ ਵਾਲਿਆਂ ਦਾ ਕੋਈ ਪਿਛੋਕੜ ਹੀ ਨਹੀਂ। ਮੈਂ ਪਿੱਛੇ ਜੇ ਇੱਕ ਝਾੜੂ ਵਾਲਾ ਬੰਦਾ ਆਇਆ ਕਿ ਅਕਾਲੀ ਦਲ ਸ਼ਾਮਲ ਕੀਤਾ, ਮੈਂ ਮੇਰੇ ਨਾਲ ਬੈਠਾ ਸੀ, ਮੈਂ ਕਿਹਾ ਯਾਰ ਤੂੰ ਅਕਾਲੀ ਦਲ ਚ ਕਿਉਂ ਛੱਡੀ ਝਾੜੂ? ਉਹ ਕਹਿੰਦਾ ਜੀ ਮੇਰੀ ਹਲਕਾ ਇੰਚਾਰਜ ਨੇ, ਐਮਐਲਏ ਨੇ ਬੜੀ ਬੇਇੱਜ਼ਤੀ ਕੀਤੀ। ਮੈਂ ਕਿਹਾ ਕੀ ਹੋਇਆ? ਕਹਿੰਦਾ ਜੀ ਮੇਰਾ ਕੰਮ ਸੀ, ਮੈਂ ਉਹਦੇ ਕੋਲੇ ਗਿਆ ਤੇ ਐਮਐਲਏ ਕਹਿੰਦਾ ਮੇਰੇ ਕੋਲੇ ਟਾਈਮ ਹੈ ਨਹੀਂ। ਮੈਂ ਕਿਹਾ ਜਦੋਂ ਤੁਸੀਂ ਵੋਟਾਂ ਮੰਗਣ ਆਏ ਸੀ ਉਦੋਂ ਤਾਂ ਤੁਹਾਡੇ ਕੋਲ ਬੜਾ ਟਾਈਮ ਸੀ। ਤੇ ਐਮਐਲਏ ਦਾ ਦੱਸਾਂ ਕੀ ਜਵਾਬ ਸੀ ਉਹਨੂੰ? ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਹੈ, ਤੁਸੀਂ ਤਾਂ ਝਾੜੂ ਨੂੰ ਪਾਈ ਹੈ। ਤੁਸੀਂ ਵੀ ਕਿਹੜਾ ਐਮਐਲਏ ਦੇਖਿਆ ਕਿਹੜਾ? ਹੁਣ ਲੁਧਿਆਣੇ ਵਾਲੇ ਆ 6 ਹਲਕਿਆਂ ਚੋਂ ਸਭ ਤੋਂ ਮਾੜੇ ਬੰਦੇ ਉਸ ਹਲਕੇ ਦੇ ਐਮਐਲਏ ਬਣਾ। ਤੇ ਉਹ ਕਹਿੰਦਾ, ਐਮਐਲਏ ਕਹਿੰਦਾ ਝਾੜੂ ਪਿਆ ਦਰਵਾਜ਼ੇ ਕੋਲੇ, ਜਾ ਕੇ ਪੁੱਛ ਲੈ ਜੋ ਕੰਮ ਕਰਾਉਣਾ ਇਹ ਤੋਂ ਲਈ ਕੰਮ। ਉਹ ਤਾਂ ਵੋਟਾਂ ਐਂ ਅੱਖਾਂ ਮੀਚ ਕੇ। ਤੁਹਾਡੇ 10 ਸਾਲ ਖਰਾਬ ਹੋ ਗਏ ਜ਼ਿੰਦਗੀ ਦੇ। ਜਿਹੜਾ 50 ਸਾਲ ਦਾ ਸੀ 60 ਸਾਲ ਦਾ ਹੋ ਗਿਆ, ਜਿਹੜਾ 60 ਸਾਲ ਦਾ 70 ਦਾ ਹੋ ਗਿਆ, 20 ਸਾਲ ਦਾ 30 ਸਾਲ ਦਾ ਹੋ ਗਿਆ। ਕੰਮ ਰੁਕ ਗਏ। ਜਿੱਥੇ ਛੱਡ ਕੇ ਗਏ ਸੀ ਉੱਥੇ ਹੀ ਕੰਮ, ਬ੍ਰੇਕਾਂ ਲੱਗੀਆਂ ਪਈਆਂ, ਸੜਕਾਂ ਟੁੱਟੀਆਂ ਪਈਆਂ, ਬੁਰਾ ਹਾਲ ਹੈ। ਆਟਾ ਦਾਲ ਬੰਦ, ਸ਼ਗਨ ਬੰਦ, ਪੈਨਸ਼ਨਾਂ ਬੰਦ, ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ, ਨੌਜਵਾਨ ਖੇਡਾਂ ਤੇ ਬੰਦ, ਪਸ਼ੂ ਮੇਲੇ ਕਰਾਉਂਦਾ ਸੀ ਬੰਦ, ਘੋੜਿਆਂ ਦੇ ਮੇਲੇ ਕਰਾਉਂਦਾ ਸੀ ਬੰਦ, ਸੇਵਾ ਕੇਂਦਰ ਖੋਲ੍ਹੇ ਪਿੰਡ ਪਿੰਡ ਤੁਸੀਂ ਆਪਣਾ ਕੰਮ ਕਰਾ ਸਕਦੇ ਹੋ ਬੰਦ। ਇੱਕ ਚੀਜ਼ ਚਾਲੂ ਕੀ ਕੀਤੀ ਹੈ?
ਤੁਸੀਂ ਉਹਨਾਂ ਦੇ ਐਮਐਲਏਆਂ ਦਾ ਤੇ ਆਪਣੇ ਐਮਐਲਏ ਦਾ ਫਰਕ ਵੀ ਦੇਖੋ, ਉਹ ਵੀ ਜ਼ਮੀਨ ਆਸਮਾਨ ਦਾ ਹੈ। ਸ਼ਿਵਾਲਿਕ ਸਾਹਿਬ ਤੁਹਾਡੇ ਐਮਐਲਏ ਨੇ, ਆਹ ਕਿਤਾਬ ਬਣਾਈ ਹੈ ਮੈਂ, ਮੇਰੇ ਕੋਲੇ ਜਦੋਂ ਮਿਲਣ ਆਉਂਦੇ, ਜਾਤੀ ਕੰਮ ਨਹੀਂ, ਹਲਕੇ ਦੇ 1300 ਕਰੋੜ ਰੁਪਇਆ ਤੁਹਾਡੇ ਜੇ ਸੀਵਰੇਜ ਪਿਆ, ਸ਼ਿਵਾਲਿਕ ਸਾਹਿਬ ਨੇ ਕਹਿੰਦੇ ਕੁਛ ਵੀ ਪਿਆ ਡਿਵੈਲਪਮੈਂਟ ਸੜਕਾਂ। ਮੈਨੂੰ ਯਾਦ ਹੈ ਇੱਕ ਦਿਨ ਆਏ, ਮੇਰਾ 250 ਪਤਾ ਨੀ ਕਿੰਨਾ ਕਰੋੜ ਇਕੱਠੇ ਹੀ ਲੈ ਗਏ ਇੱਕ ਦਿਨ। ਹਾਂ, ਇੱਕ ਦਿਨ ਚ ਹੀ। ਮੇਰਾ ਪਿਆਰ ਹੀ ਇਹਨਾਂ ਨਾਲ, ਮੈਨੂੰ ਕਹਿੰਦੇ ਜੀ ਆਹ ਤਾਂ ਚਾਹੀਦਾ ਹੀ ਚਾਹੀਦਾ। ਮੈਂ 250 ਕਰੋੜ ਇੱਕ ਦਿਨ ਚ। ਉਵੇਂ ਢਿੱਲੋਂ ਸਾਹਿਬ ਨੂੰ ਪੁੱਛੋ ਕਿੰਨਾ ਮਾੜਾ ਹਾਲ ਸੀ ਤੁਹਾਡੇ ਹਲਕੇ ਦਾ। ਮੈਂ ਤੇ ਢਿੱਲੋਂ ਸਾਹਿਬ ਕੱਲੀ ਗੱਡੀ ਤੇ ਚੱਲ ਗਏ, ਮੈਂ ਡਿਪਟੀ ਸੀਐਮ ਸੀ। ਮੈਂ ਕਿਹਾ ਢਿੱਲੋਂ ਸਾਹਿਬ ਗੇੜਾ ਕੱਢਦੇ ਆ ਤੁਹਾਡੀ ਰਾਤ ਨੂੰ, ਐਡਾ ਬੁਰਾ ਹਾਲ ਸੀ। ਮੈਂ ਕਿਹਾ ਢਿੱਲੋਂ ਸਾਹਿਬ ਆਪਣਾ ਫਰਜ਼ ਹੈ ਤਾਂ ਨਰ ਕੱਢੀਏ। ਮੈਂ ਕਿਹਾ ਸਾਰੇ ਐਸਟੀਮੇਟ ਬਣਾ ਲਿਓ। ਮੈਂ ਲਾ 300-400 ਕਰੋੜ ਰੁਪਇਆ ਉਸੇ ਰਾਤ ਮੈਂ ਮਨਜ਼ੂਰ ਕੀਤਾ ਇਹਨਾਂ ਵਾਸਤੇ। ਮੈਂ ਕਿਹਾ ਕਿਹੜਾ ਕੋਡ ਕੱਢੋ। ਇਹਨਾਂ ਦੇ ਬੰਦੇ, ਇਹਨਾਂ ਦੇ ਐਮਐਲਏ ਦੇਖ ਲਓ, ਪਹਿਲੇ ਤਾਂ ਮਿਲਦੇ ਨਹੀਂ, ਜੇ ਮਿਲਦੇ ਆ ਇਹਨਾਂ ਦਾ ਮੁੱਖ ਮੰਤਰੀ ਨਹੀਂ ਮਿਲਦਾ, ਜੇ ਜਾਣਗੇ ਵੀ ਜਿੱਥੋਂ ਨੋਟ ਆਉਂਦੇ ਆ ਉਹਦਾ ਕੰਮ ਕਰਾਉਣ ਵਾਸਤੇ ਜਾਣਗੇ, ਹੋਰ ਨਹੀਂ। ਇੱਕ ਬੰਦਾ ਖੜਾ ਹੋ ਕੇ ਕਹੇ ਕਿ ਢਿੱਲੋਂ ਸਾਹਿਬ ਨੇ 1 ਰੁਪਿਆ ਲਿੱਤਾ, ਇੱਕ ਬੰਦਾ ਕਹਿ ਕੇ ਸ਼ਿਵਾਲਿਕ ਨੇ ਲਿੱਤਾ, ਆਪਣੇ ਕੋਲੋਂ ਪਾਉਣ ਵਾਲੇ ਆ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਹੈ, ਆ ਇਲੈਕਸ਼ਨ ਬੜਾ ਜ਼ਰੂਰੀ ਹੈ। ਤੁਹਾਡੀ ਪਾਰਟੀ, ਕੌਮ ਦੀ ਪਾਰਟੀ, ਪੰਜਾਬੀਆਂ ਦੀ ਆਵਾਜ਼, ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ, ਸਾਰੇ ਧਰਮਾਂ ਨੂੰ ਇਕੱਠੇ ਰੱਖਣ ਵਾਲੀ ਪਾਰਟੀ, ਉਹ ਇੱਕ ਪਾਸੇ ਹੈ, ਇਕੱਲੇ ਹੈ, ਦੂਜੇ ਪਾਸੇ ਦਿੱਲੀ ਵਾਲੀਆਂ। ਤੇ ਵੋਟ ਪਾਉਣ ਤੋਂ ਪਹਿਲੇ ਦੋ ਤਿੰਨ ਗੱਲਾਂ ਯਾਦ ਜ਼ਰੂਰ ਰੱਖਿਓ। 1 ਜੂਨ 40 ਸਾਲ ਪਹਿਲੇ ਕੀ ਹੋਇਆ? ਨੌਜਵਾਨਾਂ ਨੂੰ ਪਤਾ ਕੀ ਹੋਇਆ? ਭੁੱਲ ਗਏ। ਆਹ ਦੇਖੋ, 1 ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਉਸੇ ਦਿਨ ਵੋਟਾਂ ਪੈ ਰਹੀਆਂ, 1 ਜੂਨ। 40 ਸਾਲ ਪਹਿਲੇ ਹਿੰਦੁਸਤਾਨ ਦੇ ਕੋਨੇ-ਕੋਨੇ, ਪਟਨਾ, ਕਾਨਪੁਰ, ਨਾਗਪੁਰ, ਦਿੱਲੀ, ਬੰਬਈ, ਜਿੱਥੇ ਸਿੱਖ ਦਿਖਦਾ ਸੀ ਉਹਦੇ ਗਲਾਂ ਟਾਇਰ ਪਾ ਕੇ ਸਾੜਿਆ ਗਿਆ ਸੀ। ਇੱਕ ਬੰਦਾ ਨਹੀਂ ਫੜਿਆ ਗਿਆ। ਜੇ ਫਿਰ ਵੀ ਕੋਈ ਵੋਟ ਪਾਉਂਗੇ ਕਾਂਗਰਸ ਨੂੰ ਉਸੇ ਦਿਨ, ਫਿਰ ਉਹ ਸਿੱਖ ਨਹੀਂ ਕਹਿ ਸਕਦਾ। ਦੇਖੋ ਆ ਤਾਂ ਜੇ ਆਪਾਂ ਹੁਣ ਵੀ, ਪਰ ਮੈਂ ਆਪਣੇ ਹੈਰਾਨ ਹੈ, 84 ਦੇ ਬਾਅਦ ਤਿੰਨ ਵਾਰ ਸਰਕਾਰਾਂ ਆਪਾਂ ਕਾਂਗਰਸ ਦੀਆਂ ਬਣਾਤੀਆਂ।
ਉਵੇਂ ਆ ਝਾੜੂ ਵਾਲੇ ਆ ਤੇ ਉਵੇਂ ਬੀਜੇਪੀ ਹੈ। ਦੇਖੋ, ਆਪਾਂ ਤੁਹਾਡੇ ਵਾਸਤੇ ਸਰਕਾਰ ਨੂੰ ਲੱਤ ਮਾਰੀ, ਹਰਸਿਮਰਤ ਨੇ ਪਾਰਟੀ ਛੱਡਤੀ, ਕੁਛ ਨਹੀਂ, ਇੱਥੇ ਤਾਂ ਸਰਪੰਚ ਹੀ ਨਹੀਂ ਛੱਡਦਾ ਉਹਦੇ। ਫਿਰ ਉਹਨਾਂ ਨੇ ਦੇਖਿਆ ਕਿ ਸਾਡੇ ਨਾਲ ਆਹ ਕੀਤਾ, ਕਿਸਾਨੀ ਅੰਦੋਲਨ 'ਚ ਖੜ ਗਏ। ਉਹਨਾਂ ਨੇ ਫੈਸਲਾ ਕਰ ਲਿਆ ਸੀ ਪਾਰਟੀ ਨੂੰ ਖਤਮ ਕਰਨਾ ਹੈ ਅਕਾਲੀ ਦਲ ਨੂੰ। ਕੀ ਕੀਤਾ ਫਿਰ ਉਹਨਾਂ ਨੇ? ਤੁਸੀਂ ਦੇਖੋ, ਅਕਾਲੀ ਦਲ ਦੇ ਖਿਲਾਫ ਪ੍ਰਚਾਰ। ਆ ਜਿਹੜੇ ਇੱਥੇ ਮੰਡ ਆ, ਜਿਹੜਾ ਕਿਹੜਾ ਦਾਦੂਵਾਲ, ਜਿਹੜੇ ਉੱਥੇ ਬੈਠੇ ਹੁੰਦੇ ਸੀ, ਬੇਅਦਬੀ ਦੀ ਗੱਲ ਕਰਦੇ ਸੀ, ਕਿੱਥੇ ਅੱਜ? ਬੀਜੇਪੀ ਚ ਹੈ, ਆਰਐਸਐਸ ਚ ਹੈ। ਅਸੀਂ ਬੜਾ ਕਿਹਾ ਕਿ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਅਕਾਲੀ ਦਲ ਹੈ। ਤੁਸੀਂ ਮੇਰੇ ਕਿਸੇ ਘਰੇ ਚਲੇ ਜਾਓ, ਚੰਡੀਗੜ੍ਹ ਮੇਰਾ ਘਰ ਹੈ, ਪਿੰਡ ਹੈ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਮੱਥਾ ਟੇਕ ਕੇ ਅਰਦਾਸ ਕਰਕੇ ਨਿਕਲੀਦਾ ਹੈ। ਤੇ Bhagwant mann ਦੇ ਘਰੇ ਦੇਖੋ, ਕੱਲੀਆਂ ਬੋਤਲਾਂ ਸ਼ਰਾਬ ਦੀਆਂ ਮਿਲਣਗੀਆਂ, ਹੋਰ ਕੁਝ ਨਹੀਂ ਮਿਲੂ। ਉਵੇਂ ਬਿੱਟੂ ਦੇ ਚਲੇ ਜਾਓ, ਉਵੇਂ ਆ ਜਿਹੜਾ ਤੁਹਾਡਾ ਹੋਰ ਆਇਆ ਇੱਥੇ ਰਾਜਾ ਵੜਿੰਗ, ਰਾਜਾ ਵੜਿੰਗ ਪ੍ਰਧਾਨ ਬਣ ਗਿਆ, ਚੁੱਪ ਕਿਉਂ ਬੈਠਾ? ਕਿਉਂਕਿ ਇਹਨੇ 1200 ਕਰੋੜ ਦਾ ਘਪਲਾ ਕੀਤਾ ਬਾੜੀਆਂ ਦਾ, ਰਾਜਸਥਾਨ ਤੋਂ ਖਰੀਦੀਆਂ ਬਾੜੀਆਂ। ਜਦੋਂ ਬੋਲਦਾ ਮੁੱਖ ਮੰਤਰੀ ਟੈਲੀਫੋਨ ਕਰ ਦਿੰਦਾ, ਉਹ ਫਾਈਲ ਮੇਰੇ ਕੋਲੇ ਹੈ ਜੀ। ਅਸੈਂਬਲੀ 'ਚ ਵੀ ਸੁਣਿਆ ਹੋਣਾ ਤੁਸੀਂ, ਉਹ ਬੋਲਣ ਟੁਪਕਣ ਲੱਗਿਆ ਸੀ, ਕਹਿੰਦਾ ਫਾਈਲ ਮੇਰੇ ਕੋਲ ਟੇਬਲ ਤੇ ਪਈ ਹੈ। ਇਹ ਜਿਹੇ ਤਾਂ ਬੰਦੇ ਆ। ਹੁਣ ਇਹਨਾਂ ਨੇ ਕੀ ਕੀਤਾ? ਹੁਣ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਆਪਣੀ ਫੌਜ ਨੂੰ ਕਮਜ਼ੋਰ ਕਰਤਾ। ਅੱਜ ਤਖਤ ਪਟਨਾ ਸਾਹਿਬ ਤੇ ਆਰਐਸਐਸ ਕਾਬਜ ਹੋ ਗਈ ਮੈਨੇਜਮੈਂਟ ਕਮੇਟੀ 'ਚ। ਤਖਤ ਹਜ਼ੂਰ ਸਾਹਿਬ ਦਾ ਬੋਰਡ ਭੰਗ ਕਰਕੇ, ਪੁਰਾਣਾ 60 ਸਾਲ ਦਾ ਐਕਟ ਭੰਗ ਕਰਕੇ ਨਵਾਂ ਬਣਾ ਲਿਆ। ਉਹਦੇ 'ਚ ਮੈਂਬਰ ਉਹੀ ਲੱਗਣਗੇ ਜੋ ਹਰਿਆਣਾ ਮਹਾਰਾਸ਼ਟਰ ਸਰਕਾਰ ਕਹੂਗੀ। ਸਾਰੇ ਹੀ ਆਰਐਸਐਸ ਦੇ ਬੰਦੇ ਲਾਤੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਾਇਰੈਕਟਲੀ ਬੀਜੇਪੀ ਸ਼ਾਮਲ ਹੋ ਗਈ, ਧੱਕੇ ਨਾਲ ਕਰਾ ਲਿਆ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਅਲੱਗ ਕਰਤਾ, ਜਿਹੜਾ ਅੰਗਰੇਜ਼ ਨਹੀਂ ਕਰ ਸਕ ਹਿੰਮਤ ਹੋਈ ਕਰ ਸਕੇ, ਉਹਨਾਂ ਨੇ ਕਰਤਾ। ਤੇ ਫਿਰ ਕਦੋਂ ਜਾਗੋਗੇ? ਆਪਣੀ ਜਿਹੜੇ ਮੁਲਕ ਦੀ, ਜਿਹੜੇ ਕੌਮ ਦੀ ਫੌਜ ਹੀ ਕਮਜ਼ੋਰ ਹੋ ਗਏ, ਉਹਦੇ ਨੂੰ ਜਿਹੜਾ ਮਰਜ਼ੀ ਆਉਂਦਾ ਥੱਪੜ ਮਾਰ ਦਿੰਦਾ। ਅਮਰੀਕਾ ਨਾਲ ਕੋਈ ਕੋਈ ਪੰਗਾ ਲੈਂਦਾ ਕਿ ਉਹਨੂੰ ਪਤਾ ਹੈ ਅਮਰੀਕਾ ਨਾਲ ਪੰਗਾ ਲਿਆ ਤੇ ਮੈਨੂੰ ਛਿੱਤਰ ਪਰੇਡ ਹੋਊਗੀ। ਇੱਥੇ ਜਿਹੜੀ ਤੁਹਾਡੀ ਸ਼ਾਨ ਸੀ ਪੰਜਾਬ ਦੀ, 3 ਐਮਐਲਏ, ਉਹ ਸਾਰੇ ਟਿਚਰਾਂ ਕਰਦੇ ਆ, ਅਕਾਲੀ ਦਲ ਖਤਮ। ਜੇ ਅਕਾਲੀ ਦਲ ਖਤਮ ਹੈ, ਪੰਜਾਬ ਖਤਮ ਹੋ ਜਾਊਗਾ। ਫਿਰ ਕੌਮ ਦੀ ਲੜਾਈ ਲੜਨ ਵਾਲਾ ਕੋਈ ਨਹੀਂ ਹੋਊਗਾ, ਕਿਸਾਨੀ ਦੀ ਲੜਾਈ ਲੜਨ ਵਾਲਾ ਕੋਈ ਨਹੀਂ ਹੋਊਗਾ, ਗਰੀਬ ਦੀ ਲੜਾਈ ਕਰਨ ਵਾਲਾ ਕੋਈ ਨਹੀਂ ਹੋਊਗਾ। ਇਸ ਕਰਕੇ ਆ ਇਲੈਕਸ਼ਨ ਕੱਲੇ, ਮੈਂ ਕਿਹਾ ਕੱਲੇ ਲੜਾਂਗੇ, ਕਿਸੇ ਦੀ ਲੋੜ ਨਹੀਂ।
ਜੇ ਤੁਸੀਂ 92 ਸੀਟਾਂ ਝਾੜੂ ਨੂੰ ਦੇ ਸਕਦੇ ਹੋ, ਆਪਾਂ ਤਾਂ 13 ਹੀ ਮੰਗ ਰਹੇ ਹਾਂ। ਤੇ ਦੇਖੋ ਮੁਕਾਬਲਾ ਕੈਂਡੀਡੇਟ ਦਾ ਕਰੋ, ਅੰਮ੍ਰਿਤਧਾਰੀ ਸਿੰਘ ਹੈ ਤੇ ਦੂਜੇ ਦੇਖ ਲਓ ਬਿੱਟੂ ਤੇ ਦੂਜਾ ਕਿਹੜਾ ਹੈਗਾ ਰਾਜਾ ਵੜਿੰਗ, ਪੱਪੀ, ਸਾਰੇ ਗੱਪੀ। ਹੁਣ ਕਿੱਥੇ ਮੁਕਾਬਲਾ ਯਾਰ? ਮੈਂ ਤਾਂ ਕਹਿਣਾ ਇੱਕ ਪਾਸੇ ਹੋ ਜਾਓ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਸੀ ਨਾ Bhagwant mann ਨੇ ਤੇ ਅਮਿਤ ਸ਼ਾਹ ਨਾਲ ਰਲ ਕੇ, ਤੇ ਆਪਣੇ ਕਿਸਾਨਾਂ ਨੂੰ ਟੱਪਣ ਨਹੀਂ ਦਿੱਤਾ, ਇੱਥੇ ਹੀ ਬੰਬ ਮਾਰੇ, ਇੱਥੇ ਤੇ ਗੋਲੀਆਂ ਚਲਾਈਆਂ। 1 ਜੂਨ ਨੂੰ ਤੁਸੀਂ ਬਾਰਡਰ ਸੀਲ ਕਰ ਦਿਓ। ਤੁਸੀਂ ਬਾਰਡਰ ਸੀਲ ਕਰ ਦਿਓ, ਇੱਕ ਇੱਕ ਵੋਟ ਪੰਜਾਬ ਦੀ ਖੇਤਰੀ ਪਾਰਟੀ ਨੂੰ ਪਊਗੀ, ਕਿਸੇ ਦਿੱਲੀ ਵਾਲੇ ਨੂੰ ਨਹੀਂ ਵੋਟ ਪਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।